ਸ਼ੰਭੂ ਬਾਰਡਰ ਤੇ ਖਲੋਤੇ ਆ, ਲੇਕਿਨ ਸਾਨੂੰ ਸ਼ੌਂਕ ਨਹੀਂ ਸੀਗਾ ਇੱਥੇ ਆਉਣ ਦਾ, ਲੇਕਿਨ ਇਹ ਜ਼ਾਲਮ ਸਰਕਾਰ ਨੇ ਸਾਨੂੰ ਮਜਬੂਰ ਕੀਤਾ। ਇਹ ਪਬਲਿਕ ਦੇਖ ਲਓ, ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਲੇਕਿਨ ਤੁਸੀਂ ਕਹਿੰਦੇ ਦਿੱਲੀ ਨਹੀਂ ਵੜਨਾ। ਦਿੱਲੀ ਕਿਉਂ ਨਹੀਂ ਵੜਾਂਗੇ ਬਈ? ਹਰੇਕ ਇਲੈਕਸ਼ਨ 'ਚ ਉਹ ਹਾਰਦਾ, ਲੇਕਿਨ ਉਹ ਮਸ਼ੀਨਾਂ ਕਰਕੇ ਬਚ ਰਿਹਾ ਅੱਜ ਤੱਕ, ਪਰ ਉਹ ਮਸ਼ੀਨਾਂ ਵੀ ਐਤਕੀ ਉਹਦੇ ਕੰਮ ਨਹੀਂ ਆਉਣੀਆਂ। ਉਹ ਕਹਿੰਦਾ ਵੀ ਉੱਥੇ ਡੋਲਣਾ ਡੋਲ ਜਾਣਗੇ, ਪਰ ਕਿਸਾਨ ਇੱਥੇ ਡੋਲਣ ਵਾਲੇ ਨਹੀਂ ਆ। ਜਿੰਨੇ ਮਰਜ਼ੀ ਫੋਰਸ ਲਿਆਵੇ, ਜਿੰਨੀ ਮਰਜ਼ੀ ਬੰਦੂਕਾਂ ਲਿਆਵੇ, ਜਿੰਨੀਆਂ ਮਰਜ਼ੀ ਉਹ ਕੋਸ਼ਿਸ਼ ਕਰ ਲੇ, ਲੇਕਿਨ ਇਹ ਜ਼ਿਮੀਂਦਾਰ ਨਹੀਂ ਇੱਥੋਂ ਰੁਕਦੇ ਹੈਗੇ। ਜਦੋਂ ਵੋਟਾਂ ਆਉਂਦੀਆਂ ਇਹ ਤਾਂ ਪਬਲਿਕ ਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਹਾਂ, ਵਿਰੋਧੀਆਂ ਦੀ ਉਹ ਬਦਨਾਮੀ ਕਰਨਗੇ, ਆਪਣੀ ਸਿਫਤਾਂ ਕਰਨਗੇ। ਤੇ ਲੇਕਿਨ ਜਦੋਂ ਕਿਸੇ ਨੂੰ ਸਹਾਰਾ ਪਵੇ, ਇਹਨਾਂ ਤੇ ਲੋੜ ਪਵੇ, ਉਹ ਪਾਸੇ ਭੱਜ ਜਾਂਦੇ ਆ। ਇਹਨਾਂ ਦੀ ਚਾਪਲੂਸੀ ਸਾਰਿਆਂ ਨੂੰ ਪਤਾ ਵੀ ਕਰਨ ਚਾਹੁੰਦੇ ਆ ਵੀ ਅਸੀਂ ਪਬਲਿਕ ਤੋਂ ਵੋਟਾਂ ਲੈ ਲੈਣਗੇ, ਲੇਕਿਨ ਅੱਜ ਦੀ ਜਿਹੜਾ ਯੂਥ ਹੈ, ਪਬਲਿਕ ਹੈ, ਉਹ ਸਾਰੀ ਅੱਜ ਕੱਲ੍ਹ ਸਮਝਦਾਰ ਹੋ ਗਈ ਹੈ। ਮੈਂ ਦਾਅਵੇ ਨਾਲ ਕਹਿ ਰਿਹਾ, ਭਗਵੰਤ ਮਾਨ ਪਬਲਿਕ ਨਾਲ ਹੈਗੀ। ਅੱਜ ਤੱਕ ਤੁਸੀਂ ਦੇਖੋ ਵੀ ਇਹੋ ਜਿਹਾ ਫਰੀ ਰਾਜ ਕਦੇ ਹੋਇਆ? ਨਹੀਂ ਹੋਇਆ ਹੈਗਾ। ਅੱਜ ਅਸੀਂ ਸ਼ੰਭੂ ਬਾਰਡਰ ਤੇ ਖਲੋਤੇ ਆ, ਲੇਕਿਨ ਸਾਨੂੰ ਸ਼ੌਂਕ ਨਹੀਂ ਸੀਗਾ ਇੱਥੇ ਆਉਣ ਦਾ, ਲੇਕਿਨ ਇਹ ਜ਼ਾਲਮ ਸਰਕਾਰ, ਮੋਦੀ ਸਰਕਾਰ, ਕੱਟੜ ਸਰਕਾਰ ਨੇ ਸਾਨੂੰ ਮਜਬੂਰ ਕੀਤਾ ਅਤੇ ਕਿਸਾਨਾਂ ਨੂੰ ਸਾਰਿਆਂ ਨੂੰ ਪਰੇਸ਼ਾਨ ਕਰ ਰੱਖਿਆ ਇਹਨਾਂ ਨੇ। ਇਹ ਪਬਲਿਕ ਦੇਖ ਲਓ, ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਲੇਕਿਨ ਤੁਸੀਂ ਕਹਿੰਦੇ ਦਿੱਲੀ ਨਹੀਂ ਵੜਨਾ। ਦਿੱਲੀ ਕਿਉਂ ਨਹੀਂ ਵੜਾਂਗੇ ਬਈ? ਦਿੱਲੀ ਸਭ ਦੀ ਹੈ, ਹੈਂ, ਤੁਹਾਡੇ ਪਿਓ ਦੀ ਨਹੀਂ ਹੈਗੀ, ਇਹ ਸਾਰੀ ਪਬਲਿਕ ਦੀ ਦਿੱਲੀ ਹੈ। ਇੱਧਰ ਦੇਖਿਆ ਜੀ ਤੁਸੀਂ, ਜੰਗਲਾਂ 'ਚ ਰਹਿੰਦਾ। ਜੇ ਸ਼ੇਰ ਵਾਲੀ ਉਹ ਹੈਗਾ, ਦਮ ਹੈਗਾ, ਤੇ ਪਬਲਿਕ ਦਾ ਅੱਜ ਦਿਖਾ ਕੇ ਦਿਖਾ, ਜ਼ਿਮੀਂਦਾਰਾਂ ਨੂੰ ਆਪਣਾ ਵਿਸ਼ਵਾਸ ਦਵਾ ਬਈ ਮੈਂ ਮੋਦੀ ਆ ਗਿਆ, ਮੈਂ ਰਸਤਾ ਰੋਕੂੰਗਾ। ਲੇਕਿਨ ਅਸੀਂ ਕਹਿੰਦੇ ਆ ਵੀ ਰਸਤਾ ਕਿਸੇ ਦਾ ਰੋਕਣਾ ਨਾ ਹੈਗਾ।
ਪਰ ਜਿਸ ਤਰ੍ਹਾਂ ਕਿਸਾਨ ਤਾਂ ਸ਼ਾਂਤੀਪੂਰਨ ਤਰੀਕੇ ਨਾਲ ਦਿੱਲੀ ਜਾ ਰਹੇ ਸੀਗੇ, bjp ਦੀ ਖੱਟਰ ਸਰਕਾਰ ਵੱਲੋਂ ਆ ਜਿਹੜਾ ਰਸਤਾ ਰੋਕਿਆ ਗਿਆ, ਇੱਕ ਬਾਰਡਰ ਬਣਾ ਦਿੱਤਾ ਗਿਆ।
ਉਹਨੂੰ ਪਤਾ ਹੀ ਹੈ, ਉਹਨੂੰ ਪਤਾ ਵੀ ਜੇ ਮੈਂ ਦਿੱਲੀ ਇਹ ਭੇਜ ਤੇ ਸਾਨੂੰ ਪਰੇਸ਼ਾਨ ਕਰਨਗੇ, ਲੇਕਿਨ ਫਿਰ ਵੀ ਇਹਨਾਂ ਦੇ ਪਬਲਿਕ ਚ ਮਨ ਚ ਹੈਗਾ ਵੀ ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਅਸੀਂ ਸ਼ਾਂਤਮਈ ਨਾਲ ਜਾਵਾਂਗੇ ਤੇ ਸ਼ਾਂਤਮਈ ਨਾਲ ਹੀ ਉਹਨੇ ਦੂਰ ਹੋ ਜਾਣਾ ਸਾਡੇ ਤੋਂ। ਲੇਕਿਨ ਉਹਦਾ ਆਪਣਾ ਡਰ ਖਾਈ ਜਾਂਦਾ ਉਹਨੂੰ ਵੀ ਇੱਥੇ ਆਣਗੇ, ਸਾਨੂੰ ਦੁਖੀ ਕਰਨਗੇ, ਸਾਡਾ ਰਾਜ ਖੁੱਸ ਜਾਣਾ। ਉਹ ਤੁਹਾਨੂੰ ਪਤਾ ਹੀ ਹੈ, ਹਰੇਕ ਇਲੈਕਸ਼ਨ 'ਚ ਉਹ ਹਾਰਦਾ, ਲੇਕਿਨ ਉਹ ਮਸ਼ੀਨਾਂ ਕਰਕੇ ਬਚ ਰਿਹਾ ਅੱਜ ਤੱਕ, ਪਰ ਉਹ ਮਸ਼ੀਨਾਂ ਵੀ ਐਤਕੀ ਉਹਦੇ ਕੰਮ ਨਹੀਂ ਆਉਣੀਆਂ, ਉਹਦੇ ਕੰਮ ਨਹੀਂ ਆਉਣੀਆਂ। ਫਿਰ ਵੀ ਪਬਲਿਕ ਦਾ ਸਹਾਰਾ ਲਊਗਾ। ਹੁਣ ਪਬਲਿਕ ਨੇ ਸਹਾਰਾ ਉਹਨੂੰ ਦੇਣਾ ਨਹੀਂ ਹੈਗਾ, ਕਿਉਂ ਉਹਦੇ ਕਰਤੂਤਾਂ ਦੇਖ ਲਈਆਂ।
ਤਾਂ ਹੁਣ ਕਿਸਾਨ ਜਿਹੜੇ ਨੇ, ਕਈ ਜਥੇਬੰਦੀਆਂ ਨੇ, ਉਹ ਪੰਜਾਬ ਦੇ ਕਈ ਵੱਡੇ ਜਿਹੜੇ ਲੀਡਰ ਨੇ bjp ਦੇ, ਉਹਨਾਂ ਦੇ ਘਰ ਦਾ ਘਿਰਾਵ ਵੀ ਕਰਨ ਜਾ ਰਹੀਆਂ ਨੇ। ਸੋ ਬਾਹਰ ਜਿਹੜੇ ਤੰਬੂ ਨੇ ਉਹ ਵੀ ਹੁਣ ਲੱਗ ਚੁੱਕੇ ਨੇ।
ਜੇ ਤਾਂ ਇੱਥੇ ਡੋਲ ਗਿਆ, ਉਹ ਕਹਿੰਦਾ ਵੀ ਉੱਥੇ ਡੋਲਣਾ ਡੋਲ ਜਾਣਗੇ, ਪਰ ਕਿਸਾਨ ਇੱਥੇ ਡੋਲਣ ਵਾਲੇ ਨਹੀਂ ਆ। ਉਹਨਾਂ ਨੂੰ ਜਿੱਦ ਪੈ ਗਈ ਵੀ ਜਾਂ ਤਾਂ ਉਹਨਾਂ ਦਾ ਰਸਤਾ ਸਾਫ਼ ਹੁੰਦਾ, ਉਹ ਕਹਿੰਦਾ ਮੈਂ ਰੋਕ ਕੇ ਦਿਖਾਵਾਂਗਾ, ਇਹ ਕਹਿੰਦਾ ਤੁਸੀਂ ਰੋਕ ਕੇ ਦਿਖਾਓ, ਅਸੀਂ ਤਾਂ ਉਹਨੂੰ ਕੱਟ ਕੇ ਦਿਖਾਵਾਂਗੇ ਰਸਤੇ ਨੂੰ। ਹੁਣ ਇਹਨਾਂ ਨੂੰ ਤਾਂ ਰੱਖਿਆ ਵੀ ਇਹ ਤਾਂ ਆਪਣੇ ਲੀਡਰਾਂ ਦਾ ਜਿਹੜਾ ਮੋਹਰੀ ਹੈਗੇ ਆ, ਉਹਨਾਂ ਇੰਤਜ਼ਾਰ ਕਰ ਰਹੀ ਆ ਯੂਥ ਤੇ ਬਜ਼ੁਰਗ, ਤੁਹਾਨੂੰ ਪਤਾ ਹੀ ਸਾਰੇ ਬੈਠੇ ਆ ਉਰੇ, ਉਹ ਉਹਨਾਂ ਦਾ ਆਰਡਰ ਦੇਖ ਰਹੇ ਆ ਵੀ ਹੁਕਮ ਬਜਾ ਰਹੇ ਆ ਵੀ ਕਦੋਂ ਸਾਨੂੰ ਹੁਕਮ ਮਿਲੇ ਔਰ ਜਦੋਂ ਅਸੀਂ ਆਪਣਾ ਇੱਥੋਂ ਚਾਲੇ ਪਾਈਏ। ਜਦੋਂ ਫੇਰ ਵੇਖਾਂਗੇ ਵੀ ਨਾ ਜਿੰਨੇ ਮਰਜ਼ੀ ਫੋਰਸ ਲਿਆਵੇ, ਜਿੰਨੀ ਮਰਜ਼ੀ ਬੰਦੂਕਾਂ ਲਿਆਵੇ, ਜਿੰਨੀਆਂ ਮਰਜ਼ੀ ਉਹ ਕੋਸ਼ਿਸ਼ ਕਰ ਲੇ, ਲੇਕਿਨ ਇਹ ਜ਼ਿਮੀਂਦਾਰ ਨਹੀਂ ਇੱਥੋਂ ਰੁਕਦੇ ਹੈਗੇ। ਜਦੋਂ ਵੋਟਾਂ ਆਉਂਦੀਆਂ ਇਹ ਤਾਂ ਪਬਲਿਕ ਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਹਾਂ, ਵਿਰੋਧੀਆਂ ਦੀ ਉਹ ਬਦਨਾਮੀ ਕਰਨਗੇ, ਆਪਣੀ ਸਿਫਤਾਂ ਕਰਨਗੇ, ਤੇ ਲੇਕਿਨ ਜਦੋਂ ਕਿਸੇ ਨੂੰ ਸਹਾਰਾ ਪਵੇ, ਇਹਨਾਂ ਤੇ ਲੋੜ ਪਵੇ, ਉਹ ਪਾਸੇ ਭੱਜ ਜਾਂਦੇ ਆ। ਅੱਗੇ ਜਿਹੜੇ ਇਹ ਅਕਾਲੀ ਆ ਉਹ ਵੀ ਕਰ ਰਹੇ ਆ, ਤੁਹਾਨੂੰ ਪਤਾ ਹੀ ਆ। ਜੇ ਕਦੇ ਇਹਨਾਂ ਦਾ ਬਿਆਨ ਆ ਜਾਂਦਾ, ਬਾਦਲ, ਸੁਖਬੀਰ ਬਾਦਲ ਦਾ ਬਿਆਨ ਆ ਜਾਂਦਾ, ਕਦੇ ਨਹੀਂ ਅਸੀਂ ਕਿਸਾਨਾਂ ਨਾਲ ਆ, ਇਹ ਧੱਕਾ ਕਰ ਰਹੀ ਆ ਜਿਹੜੀ aam aadmi party ਆ। ਲੇਕਿਨ ਤੁਸੀਂ ਦੱਸੋ ਤਾਂ ਸਹੀ ਕਿਹੜਾ ਪਾਰਟੀ ਇਹਦੇ ਨਾਲ ਹੈਗਾ ਕਿਸਾਨ ਨਾਲ? ਜਿਹੜਾ ਕਿਸਾਨ ਸੰਘਰਸ਼ ਕਰਦਾ ਉਹ ਆਪਣੇ ਦਮ ਨਾਲ ਕਰਦਾ, ਕਿਸੇ ਦੇ ਸਿਰ ਤੇ ਨਹੀਂ ਉਹ ਕਰਦਾ ਹੈਗਾ। ਤੇ ਇਸ ਲਈ ਜੋ ਇਹਨਾਂ ਦਾ ਏਮ ਹੈਗਾ ਇਹਨੂੰ ਪੂਰਾ ਕਰਕੇ ਹਟਣਗੇ ਔਰ ਆਪਣੀਆਂ ਮੰਗਾਂ ਮਨਾ ਕੇ ਜਾਣ। ਇਹਨਾਂ ਦੀ ਚਾਪਲੂਸੀ ਸਾਰਿਆਂ ਨੂੰ ਪਤਾ ਬਈ ਅਸੀਂ ਗੱਠ ਜੋੜ ਬੰਧਨ ਜਿਹੜਾ ਵੀ ਕਰਨ ਚਾਹੁੰਦੇ ਆ ਵੀ ਅਸੀਂ ਪਬਲਿਕ ਤੋਂ ਵੋਟਾਂ ਲੈ ਲੈਣਗੇ, ਲੇਕਿਨ ਅੱਜ ਦੀ ਜਿਹੜਾ ਯੂਥ ਹੈ, ਪਬਲਿਕ ਹੈ, ਉਹ ਸਾਰੀ ਅੱਜ ਕੱਲ੍ਹ ਸਮਝਦਾਰ ਹੋ ਗਈ ਹੈ। ਇਹਨਾਂ ਦੀ ਗੱਲਾਂ 'ਚ ਨਹੀਂ ਆਏਗੀ, ਇਹਨਾਂ ਚਾਲਾਂ 'ਚ ਨਹੀਂ ਆਏਗੀ, ਉਹ ਤਾਂ ਜੋ ਇਹਨਾਂ ਦੀ ਮਰਜ਼ੀ ਹੈ ਉਹ ਕਰੇਗੀ। ਨਹੀਂ, ਭਗਵੰਤ ਮਾਨ ਤਾਂ ਜਿੰਨਾ ਕੁ ਉਹਨਾਂ 'ਚ ਹੈਗਾ ਤਾਂ ਉਹ ਖੜੇ ਵੀ ਹੈਗਾ, ਲੇਕਿਨ ਅਸੀਂ ਫਿਰ ਵੀ ਆਪਣੀ ਸਰਕਾਰ ਦੇ ਤੌਰ ਤੇ ਅਸੀਂ ਕਹਿ ਰਹੇ ਹਾਂ ਜਿੰਨਾ ਕਿ ਉਹ ਸੇਵਾ ਕਰ ਸਕਦੇ ਆ ਤਾਂ ਕਰ ਰਹੇ ਆ, ਭਾਵੇਂ ਉਹ ਚੋਰੀ ਕਰ ਰਹੇ ਆ, ਭਾਵੇਂ ਛਿਪੇ ਕਰ ਰਹੇ ਆ, ਭਾਵੇਂ ਉਹ ਸਾਹਮਣੇ ਆ ਕੇ ਕਰ ਰਹੇ ਆ। ਜੇ ਉਰੇ ਆਉਂਦੇ ਤਾਂ ਵਿਰੋਧੀ ਪਾਰਟੀ ਤੁਹਾਨੂੰ ਟਿਕਣ ਨਹੀਂ ਦਿੰਦੀ ਵੀ ਹਾਂ ਹੁਣ ਉਹ ਮਤਲਬ ਮੌਕਾ ਹੈਗਾ, ਹੁਣ ਆਪਣੀ ਚਾਪਲੂਸੀ ਕਰਨ ਆਏ ਆ ਉਰੇ। ਲੇਕਿਨ ਇਸ ਲਈ ਇਸ ਕਰਕੇ ਉਹ ਅੰਦਰੋਂ ਅੰਦਰ ਹੀ ਵਿੱਚੋਂ ਵਿੱਚ ਆਪਣੀ ਇਹਨਾਂ ਦੀ ਸੇਵਾ ਕਰ ਰਹੀ ਆ। ਨਹੀਂ, ਇਹ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਹਮਣੇ ਨਹੀਂ ਆ ਸਕਦੀਆਂ। ਕੀ ਪਤਾ ਇਹਨਾਂ 'ਚ ਰਾਜ ਹੀ ਆ, ਕੀ ਪਤਾ ਸਾਡੀ ਇਹਨਾਂ 'ਚ ਭਲਾਈ ਆ। ਭਗਵੰਤ ਮਾਨ ਸੁਲਝੇ ਹੋਏ ਲੀਡਰ ਨੇ, ਉਹਨਾਂ ਦੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਨ 'ਚ ਵਤੀਰਾ ਨਹੀਂ ਹੈਗਾ ਬਈ ਇਹ ਬੇਗਾਨੇ ਹੈਗੇ ਆ। ਲੇਕਿਨ ਉਹਨਾਂ ਨੇ ਦੇਖ ਲਓ ਘਰੋਂ ਘਰੀ ਜਾ ਰਹੀ ਆ, ਉਹਨਾਂ ਦੇ ਜੋ ਮਸਲੇ ਉਹ ਹੱਲ ਵੀ ਕਰ ਰਹੀਆਂ। ਤੁਹਾਨੂੰ ਪਤਾ ਹੀ, ਉਹਨਾਂ ਨੇ ਕਮੇਟੀਆਂ ਬਣਾਈਆਂ, ਅਫਸਰ ਜਾ ਰਹੇ ਆ, ਲੇਕਿਨ ਇਹ ਨਹੀਂ ਵੀ ਉਹ ਕਹਿੰਦੇ ਵੀ ਸਾਡੀ ਜਿਹੜੀ ਪਾਰਟੀ ਦੇ ਬੰਦੇ ਉਹਨਾਂ ਕੋਲ ਨਹੀਂ ਜਾ ਰਹੇ। ਉਹ ਤਕਰੀਬਨ ਉਹਨੂੰ ਸਾਰੇ ਇੱਕ ਹੈ, ਸਾਰਿਆਂ ਕੋਲ ਜਾ ਰਹੇ ਆ, ਸਾਰੇ ਇਕੱਠੇ ਹੋ ਕੇ ਜਾ ਰਹੇ ਹੁਣ। ਹਾਂਜੀ।
ਸੋ ਤੁਹਾਨੂੰ ਲੱਗਦਾ ਵੀ ਭਗਵੰਤ ਮਾਨ ਵਾਕਈ ਖੜੀ ਹੈ ਕਿਸਾਨਾਂ ਨਾਲ?
ਹਾਂਜੀ ਹਾਂ, ਮੈਂ ਦਾਅਵੇ ਨਾਲ ਕਹਿ ਰਿਹਾ, ਭਗਵੰਤ ਮਾਨ ਪਬਲਿਕ ਨਾਲ ਹੈਗੀ ਆ। ਅੱਜ ਤੱਕ ਤੁਸੀਂ ਦੇਖੋ ਵੀ ਇਹੋ ਜਿਹਾ ਫਰੀ ਰਾਜ ਕਦੇ ਹੋਇਆ? ਨਹੀਂ ਹੋਇਆ ਹੈਗਾ।